ਮੇਰੇ ਨਾਲ ਲੁਧਿਆਣਾ ਤੋਂ ਟੈਲੀਫੋਨ ਲਾਈਨ ਤੇ ਨੇ ਸਰਦਾਰ ਜਸਪਾਲ ਸਿੰਘ ਮੰਝ੍ਹਪੁਰ ਐਡਵੋਕੇਟ, ਜੋ ਮਨੁੱਖੀ ਅਧਿਕਾਰਾਂ ਦੇ ਕੇਸਿਸ ਕਾਫੀ ਕਰਦੇ ਨੇ। ਸਰਦਾਰ ਜਸਪਾਲ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜਸਪਾਲ ਸਿੰਘ ਜੀ, ਜਿਹੜੇ ਸੰਦੀਪ ਥਾਪਰ ਦੇ ਉੱਤੇ ਹਮਲਾ ਹੋਇਆ ਉਹਦੇ ਚਾਰ ਦੋਸ਼ੀ ਨੇ, ਉਹਨਾਂ ਦੀ ਕੀ ਜਾਣਕਾਰੀ ਤੁਹਾਡੇ ਕੋਲ, ਕੀ ਸਟੇਟਸ ਹੈ ਉਸ ਕੇਸ ਦਾ?
ਹਾਂਜੀ, ਉਸ ਕੇਸ ਦੇ ਵਿੱਚ ਇਨੀਸ਼ੀਅਲ ਤਿੰਨ ਬੰਦੇ ਜਿਹੜੇ ਰੱਖੇ ਗਏ ਸੀਗੇ, ਜਿਹੜੇ ਮੌਕੇ ਤੇ ਉਹਨਾਂ ਨੇ ਕਿਹਾ ਸੀਸੀਟੀਵੀ 'ਚ ਨਜ਼ਰ ਆ ਰਹੇ, ਦੋ ਬੰਦਿਆਂ ਦੀ ਅਰੈਸਟ ਹੋ ਗਈ ਸੀ, ਇੱਕ ਬੰਦੇ ਦੀ ਅਜੇ ਤੱਕ ਅਰੈਸਟ ਨਹੀਂ ਹੋਈ।
ਹੂੰ ਜੀ।
ਤੇ ਚੌਥਾ ਬੰਦਾ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਾਂ ਜਿੱਥੇ ਉਹ ਛਾਉਣੀ ਸੀਗੀ ਸਮਰਾਲਾ ਚੌਕ ਦੇ ਵਿੱਚ, ਜਿੱਥੇ ਉਹ ਨਿਹੰਗ ਸਿੰਘ ਦੇ ਉਹਨਾਂ ਦਾ ਪੜਾਅ ਸੀਗਾ, ਉੱਥੇ ਇੱਕ ਨੌਜਵਾਨ ਮੋਟਰਸਾਈਕਲ ਰੱਖ ਕੇ ਲਾ ਕਰ ਰਿਹਾ ਸੀਗਾ ਸੈਕੰਡ ਈਅਰ ਦੇ ਵਿੱਚ ਮੋਹਾਲੀ।
ਹੂੰ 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 ਅੱਛਾ,
ਉਹ ਜਦੋਂ ਉੱਥੋਂ ਮੋਟਰਸਾਈਕਲ ਵਗੈਰਾ ਚੱਕੇ ਨਾ, ਜਸਵਿੰਦਰ ਸਿੰਘ ਸੰਧੀ ਨਾਂ ਦੇ ਨੌਜਵਾਨ ਨੂੰ ਵੀ ਪੁਲਿਸ ਨੇ ਬਾਅਦ ਚ ਐਪਰੀਹੈਂਡ ਕਰਕੇ ਉਹਨੂੰ ਇੱਕ ਕਨਸਪੀਰੇਸੀ ਦੇ ਵਿੱਚ ਪਾਤਾ, ਜਦ ਕਿ ਉਹ ਮੌਕੇ ਤੇ ਹਾਜ਼ਰ ਨਹੀਂ ਸੀ।
ਤੇ ਉਹ ਹੁਣ ਇਸ ਵੇਲੇ ਕਿੱਥੇ ਆ ਉਹ?
ਤੇ ਉਸ ਕੋਲ ਉਹ ਜੇਲ੍ਹ 'ਚ ਹੈ ਜੀ। ਉਹ ਅਸੀਂ ਪੇਸ਼ ਹੋਏ ਸੀ, ਉਹਦਾ ਰਿਮਾਂਡ ਹੋਇਆ 3 ਦਿਨ ਤੋਂ ਬਾਅਦ ਉਹ ਲਾਸਟ ਸੰਡੇ ਪਰਸੋਂ ਉਹਨੂੰ ਪੇਸ਼ ਕਰਕੇ ਪ੍ਰਦੀਪ ਭੱਟੀ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ ਪੁਲਿਸ ਨੇ ਫਰਦਰ ਰਿਮਾਂਡ ਮੰਗਿਆ ਸੀ, ਪਰ 3 ਦਿਨ ਦੇ ਰਿਮਾਂਡ ਦੇ ਵਿੱਚ ਕੁਝ ਵੀ ਉਹਦੇ ਕੋਲੋਂ ਰਿਕਵਰ ਨਹੀਂ ਹੋਇਆ, ਕੋਈ ਖਾਸ ਗੱਲ ਨਹੀਂ ਆਈ, ਜਿਹਦੇ ਕਰਕੇ ਮੈਜਿਸਟ੍ਰੇਟ ਨੇ ਉਹਦਾ ਜਿਹੜਾ ਰਿਮਾਂਡ ਡਿਕਲਾਈਨ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਭੇਜਤਾ।
ਜਸਪਾਲ ਸਿੰਘ ਜੀ, ਤੁਹਾਡੇ ਕੋਲ ਕੀ ਜਾਣਕਾਰੀ ਆ ਕਿ ਇਹ ਜਿਹੜੇ ਤਿੰਨ ਜਾਂ ਚਾਰ ਬੰਦੇ ਇਨਵੋਲਵ ਸੀ, ਇਹਨਾਂ ਦੀ ਕੋਈ ਨਿੱਜੀ ਰੰਜਿਸ਼ ਸੀ ਜਾਂ ਕੋਈ ਹੋਰ ਕਾਰਨ ਸੀਗਾ ਇਸ ਹਮਲੇ ਦਾ ਸੰਦੀਪ ਥਾਪਰ ਦੇ ਉੱਪਰ?
ਹਾਂਜੀ, ਦੇਖੋ, ਜਿਹੜਾ ਤਿੰਨ ਤਾਂ ਮੌਕੇ ਤੇ ਸੀਗੇ, ਮੇਰੇ ਕੋਲ ਚੌਥੇ ਬੰਦੇ ਦਾ ਹੀ ਹੈ ਜਿਹੜਾ ਮੌਕੇ ਤੇ ਨਹੀਂ ਸੀਗਾ।
ਜੀ।
ਔਰ ਐਜ਼ ਪਰ ਪ੍ਰੋਸੀਕਿਊਸ਼ਨ ਸਟੋਰੀ ਇਹੀ ਹੈ ਵੀ ਮੌਕੇ ਤੇ ਉੱਤੇ ਸਾਲ ਦੇ ਬਾਅਦ ਜਿਹੜੀ ਦਿਖਦੀ ਹੋਈ ਹੈ ਸੀਸੀਟੀਵੀ ਜੋ ਸਾਰੇ ਪਾਸੇ ਹੈਗਾ ਹੀ ਆ, ਉਹਦੇ ਤੋਂ ਲੱਗਦਾ ਵੀ ਇਨਸਟੈਂਟ ਕੋਈ ਗੱਲ ਹੋਈ ਹੈ ਜਿੱਥੇ ਤੋਂ ਲੈ ਕੇ ਤੇ ਉਹਦੇ ਉੱਤੇ ਹਮਲਾ ਜਿਹੜਾ ਦਿਸਦਾ ਸੀਸੀਟੀਵੀ ਤੇ।
ਹੂੰ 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 ਹੂੰ
ਕੋਈ ਕਨਸਪੀਰੇਸੀ ਜਿਵੇਂ ਕਿ ਉਸਨੇ ਬਣਾਤੀ, ਕਿਉਂਕਿ ਇਹ ਇਹੋ ਜਿਹੇ ਕੇਸਾਂ ਦੇ ਵਿੱਚ ਹਾਈਪ ਬਣ ਜਾਂਦੀ ਆ। ਹੁਣ ਰਾਜਪਾਲ ਪੰਜਾਬ ਆਪ ਆ ਕੇ ਲੁਧਿਆਣੇ ਬਹਿ ਗਏ, ਤਾਂ ਇੱਕ ਉਹਨਾਂ ਨੇ 5-7 ਬੰਦੇ ਇਹਦੇ ਵਿੱਚ ਨੋਮੀਨੇਟ ਕਰਦੇ ਨੇ।
ਹੂੰ
ਦੂਜੇ ਪਾਸੇ ਸੰਦੀਪ ਥਾਪਰ ਦੀ ਜਿਹੜੀਆਂ ਗੱਲਾਂ ਬਾਤਾਂ ਸੀ, ਜਿਵੇਂ ਉਹ ਸਿੱਖਾਂ ਦੇ ਖਿਲਾਫ, ਸਿੱਖੀ ਸਿਧਾਂਤਾਂ ਦੇ ਖਿਲਾਫ, ਇਵਨ ਦਰਬਾਰ ਸਾਹਿਬ ਦੇ ਵਿੱਚ ਕਈ ਗਲਤ ਕਾਰਵਾਈਆਂ ਕਰਨ ਨੂੰ ਜਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦੇ ਉੱਤੇ ਵੀ ਉਹ ਤੇ ਉਹਦੇ ਕਈ ਸਾਥੀ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਆ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਤੇ ਜਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਬਹੁਤ ਜ਼ਿਆਦਾ ਘਟੀਆ ਕਿਸਮ ਦੀ ਜਿਹੜੀ ਆ ਉਹਨਾਂ ਦੀ ਬਿਆਨਬਾਜ਼ੀ ਸੀਗੀ, ਹਰਟ ਕਰਨ ਵਾਲੀ ਪੀੜ੍ਹੀ ਦੇ।
ਹੂੰ
ਸੋ ਉਹ ਵੀ ਉਹਦੇ ਵਿੱਚ ਵਜ੍ਹਾ ਹੋ ਸਕਦੀ ਹੈ ਵੀ ਜਿਨ੍ਹਾਂ ਨੇ ਕੋਈ ਮੌਕੇ ਤੇ ਦੇਖਿਆ ਵੀ ਇਹ ਬੰਦਾ ਸੰਤਾਂ ਦੇ ਖਿਲਾਫ, ਸੰਤ ਜਰਨੈਲ ਸਿੰਘ ਉਹਨਾਂ ਦੇ ਖਿਲਾਫ ਜਾਂ ਦਰਬਾਰ ਸਾਹਿਬ ਦੇ ਜਾਂ ਸਿੱਖੀ ਸਿਧਾਂਤਾਂ ਦੇ ਖਿਲਾਫ ਬੋਲਦਾ, ਤੇ ਕੋਈ ਕਾਰਵਾਈ ਕਰਾਉਣ ਦੀ ਵੀ ਕੋਈ ਸਰਕਾਰ ਵੱਲੋਂ ਉਦੋਂ ਤਵੱਕੋ ਨਹੀਂ ਕੀਤੀ ਜਾਂਦੀ ਵੀ ਜਦੋਂ ਇਹੋ ਜਿਹੇ ਬੰਦੇ ਬੋਲਦੇ ਆ।
ਹੂੰ
ਤਾਂ ਫਿਰ ਜਦੋਂ ਰਿਐਕਸ਼ਨ ਦੇ ਵਿੱਚ ਕਿਸੇ ਪਾਸੇ ਕੋਈ ਜਜ਼ਬਾਤੀ ਨੌਜਵਾਨ ਕੋਈ ਕਾਰਵਾਈ ਕਰਦਾ, ਤਾਂ ਫਿਰ ਸਾਰਾ ਸਟੇਟ ਜਿਹੜਾ ਗਵਰਨਰ ਤੱਕ ਆ ਕੇ ਉਹ ਉਹਦੀ ਪੈਰਵਾਈ ਦੇ ਲਈ ਉੱਥੇ ਖੜੇ ਹੋ ਜਾਂਦੇ ਆ ਕੇ। ਉਹ ਤੋਂ ਪਤਾ ਲੱਗਦਾ ਵੀ ਇਹੋ ਜਿਹੀਆਂ ਕਾਰਵਾਈਆਂ ਭੜਕਾਹਟ ਪੈਦਾ ਕਰਨ ਵਾਲੀਆਂ ਜਿਹੜੀਆਂ ਪਿੱਛੇ ਕਿਸ ਤਰ੍ਹਾਂ ਦੇ ਲੋਕ ਹੈਗੇ ਆ ਜਿਹੜੇ ਜਿਨ੍ਹਾਂ ਨੂੰ ਉਤਸ਼ਾਹਤ ਕੀਤਾ ਜਾਂਦਾ ਸਟੇਟ ਦੇ ਹੀ ਇੱਕ ਪੱਖ ਵੱਲੋਂ।
ਤੁਸੀਂ ਬਤੌਰ ਵਕੀਲ ਕੀ ਕਹੋਗੇ ਕਿ ਇਸ ਵੇਲੇ ਸਿਚੁਏਸ਼ਨ ਹੇਟ ਸਪੀਚ ਦੇ ਅਗੇਂਸਟ ਕੀ ਕਾਨੂੰਨ ਨੇ ਸਾਡੇ, ਕੀ ਕਾਨੂੰਨਾਂ ਦੇ ਵਿੱਚ ਕੋਈ ਤਬਦੀਲੀ ਕਰਨ ਦੀ ਲੋੜ ਹੈ?
ਜਿਹੜੇ ਹੁਣ ਨਵੇਂ ਕਾਨੂੰਨ ਬਣੇ ਆ ਜੀ, ਉਹਦੇ ਵਿੱਚ ਜੋ ਪੁਰਾਣੇ ਸੀਗੇ ਉਹਨੂੰ ਇਨ ਬਿਨ ਰੱਖਿਆ ਗਿਆ, ਸਿਰਫ ਉਹਦੇ ਵਿੱਚ ਯਾਨੀ ਕਿ ਕੋਈ ਵਰਡ ਜਾਂ ਕੋਈ ਨੂੰ ਇਲੈਕਟ੍ਰੋਨਿਕ ਉਹਨਾਂ ਨੇ ਸ਼ਬਦ ਵਿੱਚ ਜੋੜਿਆ। ਉਹਦੇ 'ਚ ਜਿਵੇਂ 153 ਏ ਸੀਗਾ ਐਨਿਮਿਟੀ ਬਿਟਵੀਨ ਡਿਫਰੈਂਟ ਗਰੁੱਪ ਦੇ ਵਿੱਚ ਕਰਨੀ, ਕੋਈ ਹਾਰਮੋਨੀ ਨੂੰ ਕਰਨਾ, 153 ਏ ਹੁਣ 196 BNS ਹੋ ਗਿਆ, ਉਹਦੇ 'ਚ ਕੋਈ ਚੇਂਜ ਨਹੀਂ ਹੈਗੀ।
ਹੂੰ ਹੂੰ
ਇੱਦਾਂ ਹੀ 295 ਏ ਸੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ, ਉਹ 299 BNS ਹੋ ਗਈ ਵਿਦਆਊਟ ਐਨੀ ਚੇਂਜ। ਤੇ ਇੱਕ 298 ਸੀਗੀ uttering word extra deliberate intent the religious feelings of any person, ਉਹ 302 ਹੋ ਗਈ ਆ। ਸੋ ਉਹਦੇ 'ਚ ਕੋਈ ਨਾ ਸਜ਼ਾ ਦਾ ਵਾਧਾ ਕੀਤਾ ਗਿਆ, ਉਹ 'ਚ ਸਾਲ ਸਾਲ ਦੀ, ਵੱਧ ਤੋਂ ਵੱਧ 3 ਸਾਲ ਦੀ ਸਜ਼ਾ ਹੈਗੀ 153।
ਪਰ ਲੋੜ ਹੈ ਜੀ ਵਾਧਾ ਕਰਨ ਦੀ ਕਾਨੂੰਨ ਦੇ ਵਿੱਚ?
ਦੇਖੋ, ਲੋੜ ਤਾਂ ਹੈ ਹੀ ਹੈ, ਪਰ ਜਿੰਨਾ ਹੈਗਾ ਉਨੀ ਵੀ ਕਾਰਵਾਈ ਨਹੀਂ ਹੁੰਦੀ, ਕਿਉਂਕਿ ਇਹ 153 ਏ, 295 ਇਹ ਇਹਦੇ 'ਚ ਪੁਲਿਸ FIR ਦੇ ਕਰ ਦਿੰਦੀ, ਫਿਰ ਸਟੇਟ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਚਾਹੀਦੀ ਹੈ। ਜੇ ਕੋਈ ਇਸ ਤਰ੍ਹਾਂ ਕੰਪਲੇਂਟ ਕੇਸ ਫਾਈਲ ਕਰਦਾ, ਉਹ ਸਟੈਂਡ ਨਹੀਂ ਕਰਦਾ, ਸਮਨਿੰਗ ਨਹੀਂ ਹੁੰਦੀ, ਕਿਉਂਕਿ ਜਿੰਨਾ ਚਿਰ ਤੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਹੁੰਦੀ ਉਹ ਸਮਨਿੰਗ ਨਹੀਂ ਹੋ ਸਕਦੀ।
ਓਕੇ।
ਉਹ ਇਹਦੇ ਤੇ ਜਿੰਨਾ ਹੈ ਉਹਦੇ ਤੇ ਵੀ ਕਾਰਵਾਈ ਸਟੇਟ ਦੀ ਸੈਂਕਸ਼ਨ ਤੋਂ ਬਿਨਾਂ ਹੁੰਦੀ ਨਹੀਂ। ਜੇ ਤੇ ਵੱਧ ਵੀ ਗਈ ਸਜ਼ਾ ਤਾਂ ਫੇਰ ਵੀ ਕੀ ਉਮੀਦ ਕੀਤੀ ਜਾ ਸਕਦੀ ਕਿ ਸਟੇਟ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਊਗੀ, ਉਹਨਾਂ ਦੇ ਖਿਲਾਫ ਕੇਸ ਚਲਾਉਣ ਲਈ ਸੈਂਕਸ਼ਨ ਦਊਗੀ? ਸੋ ਮੇਨ ਤਾਂ ਹੈਗਾ ਵੀ ਜਿਹੜੇ, ਹਾਂਜੀ ਹਾਂਜੀ,
ਪਰ ਸੁਣਿਆ ਵਾ ਵੀ ਜਸਪਾਲ ਸਿੰਘ ਜੀ, ਸੁਣਿਆ ਵਾ ਵੀ ਇਸ ਕੇਸ ਤੋਂ ਬਾਅਦ ਤਿੰਨ ਚਾਰ ਲੋਕਾਂ ਦੇ ਉੱਤੇ ਕੋਈ ਕੇਸ ਦਰਜ ਕੀਤੇ ਗਏ ਆ। ਸੋ ਤੁਹਾਨੂੰ ਨਹੀਂ ਲੱਗਦਾ ਕਿ ਇਹ ਕਾਰਵਾਈ ਸਰਕਾਰ ਨੂੰ ਪਹਿਲਾਂ ਕਰਨੀ ਚਾਹੀਦੀ ਸੀਗੀ ਔਰ ਇਹ ਆਫਟਰ ਥਾਟ ਨਜ਼ਰ ਆ ਰਹੀ ਹੈ ਹੁਣ?
ਦੇਖੋ, ਇਹਦੇ 'ਚ ਕਈਆਂ ਨੇ ਆਵਾਜ਼ ਉਠਾਈ ਹੈਗੀ ਵੀ ਜਿਹੜੇ ਬੰਦੇ ਪਹਿਲਾਂ ਬੋਲਦੇ ਹੈਗੇ ਆ ਤੇ ਉਹਨਾਂ ਦੇ ਖਿਲਾਫ ਕਾਰਵਾਈ ਟਾਈਮਲੀ ਹੋਣੀ ਚਾਹੀਦੀ, ਤਾਂ ਜੋ ਇਹੋ ਜਿਹੀ ਕੋਈ ਰਿਐਕਸ਼ਨ ਦੇ ਵਿੱਚ ਨਾ ਆਵੇ। ਜੇ ਉਹ ਬੰਦੇ ਬੋਲਦੇ ਪਹਿਲਾਂ ਹੀ ਰੋਕੇ ਜਾਣ ਤਾਂ ਫਿਰ ਕਿਸੇ ਨੂੰ ਕੀ ਲੋੜ ਪਈ ਇਹੋ ਜਿਹੀ ਕਿਸੇ ਨੂੰ ਰਿਐਕਸ਼ਨ ਦੇ ਵਿੱਚ ਕੋਈ ਐਕਟ ਕਰਨ ਦੀ? ਸੋ ਇਹ ਉਹਨਾਂ ਨੂੰ ਸ਼ੁਰੂ ਤੋਂ ਹੀ ਨੱਥ ਪਾਉਣੀ ਚਾਹੀਦੀ, ਜਦੋਂ ਇਹ ਬੋਲਦੇ ਕੋਈ ਵੀ ਹੋਵੇ, ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਕਲਾਸ ਦੇ ਖਿਲਾਫ ਕੋਈ ਬੋਲਦਾ ਹੈਗਾ, ਤੇ ਜੇ ਕਿਸੇ ਨੂੰ ਕਿਸੇ ਨੇ ਕੋਈ ਸਿਧਾਂਤਕ ਵਿਚਾਰ ਵਟਾਂਦਰਾ ਅਲੱਗ ਗੱਲ ਆ, ਕਿਸੇ ਨੂੰ ਫੀਲਿੰਗ ਹਰਟ ਕਰਨੀ, ਉਹਨਾਂ ਨੂੰ ਮਾੜਾ ਬੋਲਣਾ ਤੇ ਉਹ ਗਲਤ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ, ਭਾਵੇਂ ਕੋਈ ਵੀ ਕਿਸੇ ਵੀ ਧਰਮ ਦਾ ਕੋਈ ਹੋਵੇ ਬੰਦਾ।
ਸ਼ੋਰ, ਮਿਹਰਬਾਨੀ।
ਉਹ ਕੀਤੀ ਕਾਰਵਾਈ ਸਵਾਗਤਯੋਗ ਹੈ, ਪਰ ਇਹਦੇ ਤੇ ਵੀ ਹੋਣੀ ਚਾਹੀਦੀ ਕਾਰਵਾਈ। ਥਾਪਰ ਦੇ ਖਿਲਾਫ ਅਜੇ ਤੱਕ ਮੇਰੀ ਨਜ਼ਰ ਦੇ ਵਿੱਚ ਤਾਂ ਕੋਈ ਪਰਚਾ ਆਇਆ ਨਹੀਂ। ਇਹ ਜ਼ਰੂਰ ਪਤਾ ਲੱਗਾ ਜਿੰਨੀਆਂ ਉਹਨੇ ਪਾਈਆਂ ਸੀਗੀਆਂ, ਉਹ ਸਾਰੀਆਂ ਡਿਲੀਟ ਕਰਤੀਆਂ ਉਹਨੇ ਵੀ ਕੱਲ੍ਹ ਨੂੰ ਮੇਰੇ ਖਿਲਾਫ ਨਾ ਪਰਚਾ ਹੋ ਜਾਵੇ। ਥੋੜੇ ਹੋਰ ਵੀ ਕਈ ਬੰਦੇ ਹੈਗੇ ਲੁਧਿਆਣੇ, ਕਮਲ ਅਰੋੜਾ ਹੈਗਾ, ਇੱਕ ਹੋਰ ਹੈਗੇ ਆ ਜਿਹੜੇ ਇਹੋ ਜਿਹਾ ਬੋਲਦੇ ਰਹਿੰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਟਾਈਮਲੀ ਹੋਵੇ ਤੇ ਫਿਰ ਠੀਕ ਰਹੇਗਾ।
ਮਿਹਰਬਾਨੀ, ਬਹੁਤ ਧੰਨਵਾਦ ਜਸਪਾਲ ਸਿੰਘ ਜੀ।
ਹਾਂਜੀ, ਧੰਨਵਾਦ ਸੰਧੂ ਸਾਹਿਬ।